ਰੋਂਦੀ ਆ ਆਪਣੀ ਕਿਸਮਤ ਨੂੰ ਕਿ ਪਤਾ ਨਹੀਂ ਕੀ ਹਿਸਾਬ ਕਿਤਾਬ ਮੇਰੇ ਕਰਮਾਂ 'ਚ ਤਾਂ ਹੈ ਹੀ ਇਹੀ ਕੁਝ ਵਾ।
ਹੁਣ ਕਿਸਮਤ ਨੂੰ ਕੀ ਹੋ ਗਿਆ ਵਾ?
ਆਪੇ ਜਦੋਂ ਦੀ ਇਹ ਘਰ ਦੇ ਵਿੱਚ ਆ ਗਈ ਆ, ਮੈਂ ਤੇ ਚੰਗੀ ਲੱਗੀ ਨਾ ਨਾ ਇਹਨਾਂ ਨੂੰ।
ਇਹ ਗੱਲ ਸੁਣ, ਜਿੰਨਾ ਵੀ ਕਸੂਰ ਵਾ ਨਾ ਸਾਰਾ ਮੰਮੀ ਦਾ ਵਾ। ਇਹਨੇ ਸਾਰੀ ਸਕੀਮ ਲਾਈ ਆ। ਇਹਨੇ ਤਾਂ ਕਰਕੇ ਸਕੀਮ ਲਾਈ ਆ ਵੀ ਉਦੋਂ ਮੇਰੇ ਨਾਲ ਤਾਂ ਠਾਂ ਜੋ ਹੋਈ ਸੀ।
ਮੈਂ ਤੇ ਉਹ ਵੇਲੇ ਨੂੰ ਪਛਤਾਉਂਦੀ ਆ ਵੀ ਜਦੋਂ ਇਹ ਕਹਿੰਦੀ ਸੀ ਨਾ ਫੋਟੋ ਖਿੱਚ ਲਾ, ਮੈਂ ਉਦੋਂ ਖਿੱਚ ਲੈਂਦੀ ਤੇ ਸੱਚਾਈ ਦਾ ਘਰੇ ਹੀ ਪਤਾ ਲੱਗ ਜਾਂਦਾ, ਜਿਹੜੀ ਸੁਨਿਆਰੇ ਕੋ ਜਾ ਕੇ ਬੇਇੱਜ਼ਤੀ ਹੋਈ ਹੈ ਨਾ।
ਤੁਹਾਡਾ ਮੰਮੀ ਫਰਜ਼ ਬਣਦਾ ਸੀ। ਚੱਲ ਮੈਨੂੰ ਤਾਂ ਨਹੀਂ ਤੁਸੀਂ ਨਾਲ ਖੜਨਾ ਨਾ ਖੜਦੇ, ਇਹਨਾਂ ਨੂੰ ਤਾਂ ਨਾਲ ਲੈ ਜਾਂਦੇ। ਸਾਨੂੰ ਵੀ ਪਤਾ ਲੱਗ ਜਾਂਦਾ, ਅਸੀਂ ਕਿੱਦਾਂ ਵਿਸ਼ਵਾਸ ਕਰ ਲਈਏ ਹੁਣ?
ਨਹੀਂ ਮੇਰਾ ਫਰਜ਼ ਨਾ। ਅੱਛਾ, ਤੁਹਾਡੇ ਨਾ ਪੈਲੀ ਦੀਆਂ ਸਲਾਹਾਂ ਡਿਆ ਵਾ ਕਰਨ ਵੀ ਫਲਾਣਾ ਵੇਚਣ ਡਿਆ ਤੇ ਢਿੰਗੜਾ ਵੇਚਣ ਡਿਆ ਵਾ। ਤੇ
ਕੀ ਸੋਚਿਆ?
ਤੇ ਬਾਹਰੋਂ ਮੈਂ ਕਿਹਾ ਇਹਨਾਂ ਦਾ ਫੋਨ ਆਇਆ ਸੀ ਤੇ ਕਹਿਣ ਡੇ ਸੀ ਮੈਂ ਤਨਖਾਹ ਆ ਗਈ ਤੇ ਮੰਮੀ ਨੂੰ ਪੈਸੇ ਘੱਲੇ ਆ।
ਹੂੰ।
ਤੇ ਮੈਂ ਇਹਨਾਂ ਨੂੰ ਮੰਗਣ ਡਈ ਸੀ, ਮੈਂ ਕਿਹਾ ਮੈਂ ਸੂਟ ਜੇ ਲੈਣ ਵਾਲੇ ਦੋ ਕੁ ਤੇ ਜਾਣਾ ਆਉਣਾ ਪੈਂਦਾ ਤੇ ਮੈਨੂੰ ਲੈ ਦਿਓ। ਕਹਿੰਦੇ ਮੰਮੀ ਨੂੰ ਘੱਲੇ ਪੈਸੇ। ਮੰਮੀ ਦੋ ਹਾਂ ਥੋੜੇ ਜਿਹੇ ਪੈਸੇ ਕਢਾਵਾਂ ਲਿਆਵਾਂ ਤੇ ਮੈਂ ਸੂਟ ਹੀ ਬਣਾ ਲਿਆਵਾਂ ਦੋ ਚਾਰ।
ਅੱਛਾ।
ਚੱਲ ਮੰਮੀ ਛੱਡ, ਜੇ ਇਹਨਾਂ ਦੇ ਪੈਸੇ ਨਹੀਂ ਆਏ ਤੇ ਓਦਾਂ ਦੇ ਦਿਓ ਪੈਸੇ ਥੋੜੇ ਬਹੁਤੇ, ਚੱਲ ਬਹੁਤੇ ਨਹੀਂ, ਇੱਕ ਇੱਕ ਹੀ ਸੂਟ ਬਣਾ ਲਿਆਈਏ।